ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Deol Punjabi ਬੁਟੀਕ ਤੇ ਆਪਾਂ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਜਿਹੜੇ ਆਪਾਂ ਸੂਟ ਲੈ ਕੇ ਆਏ ਹਾਂ ਤੁਹਾਡੇ ਲਈ, ਬਹੁਤ ਜ਼ਿਆਦਾ ਸੋਹਣੇ ਕਾਟਨ ਦੇ ਲੈ ਕੇ ਆਏ ਹਾਂ। ਬਹੁਤ ਜ਼ਿਆਦਾ ਵਧੀਆ ਕੈਮਰਿਕ ਕਾਟਨ ਦੇ ਸੂਟ ਹੋਣਗੇ। ਨਾਲ ਇਹਨਾਂ ਦੇ ਰੱਖੀਆਂ ਹੋਈਆਂ ਨੇ ਚਿਕਨ ਦੀਆਂ ਬਾਟਮਾਂ। ਆਹ ਵਾਲੀ ਬਾਟਮ ਰਹਿਣ ਵਾਲੀ ਆ ਨਾਲ ਇਹਨਾਂ ਦੇ। ਅੱਜ ਇਹ ਤੁਹਾਨੂੰ ਸੂਟ ਬਹੁਤ ਜ਼ਿਆਦਾ ਫਾਇਦੇ 'ਚ ਮਿਲਣੇ ਨੇ। ਜਿਹੜੀ ਜਿਹੜੀ ਮੇਰੀਆਂ ਭੈਣਾਂ ਨੂੰ ਪਸੰਦ ਨੇ, ਜਲਦੀ ਜਲਦੀ ਆਪਣਾ ਆਰਡਰ ਕਨਫਰਮ ਕਰ ਦਿਓ। ਇਹਨਾਂ ਦਾ ਤੁਸੀਂ ਪਲਾਜੋ ਵੀ ਤਿਆਰ ਕਰ ਸਕਦੇ ਹੋਗੇ। ਹਲਕਾ ਜਿਹਾ ਕੱਪੜਾ ਨਹੀਂ ਹੈਗਾ, ਬਹੁਤ ਜ਼ਿਆਦਾ ਵਧੀਆ ਵਰਕ ਕੀਤਾ ਹੋਇਆ ਗਾ। ਦੇਖ ਸਕਦੇ ਹੋ ਤੁਸੀਂ, ਇਦਾਂ ਦਾ ਵਰਕ ਮਿਲਣਾ ਤੁਹਾਨੂੰ ਬਾਟਮ ਤੇ, ਪੂਰੀ ਬਾਟਮ ਤੇ ਵਰਕ ਮਿਲੂਗਾ, ਵਿੱਚ ਇਦਾਂ ਦੀ ਬੂਟੀ ਮਿਲਣੀ ਆ। ਪਲੀਜ਼ ਜਦੋਂ ਚੈਨਲ ਤੇ ਆ ਜਾਂਦੇ ਨੂੰ ਕਮੈਂਟ ਜ਼ਰੂਰ ਕਰ ਦਿਆ ਕਰੋ। ਪਹਿਲਾ ਕਲਰ ਹੈਗਾ ਆਪਣੇ ਕੋਲੇ ਡਾਰਕ ਦੇ ਵਿੱਚ, ਜਿਵੇਂ ਪਿੰਕ ਜਿਹਾ ਹੋ ਗਿਆ, ਮਜੈਂਟਾ ਜਿਹਾ ਹੋ ਗਿਆ। ਇਹਦੇ ਨਾਲ ਰੱਖਿਆ ਹੋਇਆ ਆਪਣੀ off white contrast bottom, check ਕਰ ਸਕਦੇ ਹੋ। ਸੈਕੰਡ ਕਲਰ ਆ ਗਿਆ ਆਪਣੇ ਕੋਲੇ ਮੇਨ ਬਲੈਕ। ਬਲੈਕ ਤੇ ਵਾਈਟ ਦਾ ਕਲਰ ਕੰਬੀਨੇਸ਼ਨ ਤਾਂ ਵੈਸੇ ਹੀ ਬਹੁਤ ਜ਼ਿਆਦਾ ਸੋਹਣਾ ਲੱਗਦਾ ਗਾ, ਬਲੈਕ ਵਾਈਟ। ਪਲੀਜ਼ ਥੋੜ੍ਹੇ ਜਿਹੇ ਭੈਣ ਭਰਾ ਆਪਣੇ ਨਾਲ ਜੁੜ ਜਾਣ, ਫਿਰ ਆਪਾਂ ਤੁਹਾਨੂੰ ਪ੍ਰੋਪਰ ਵੀਡੀਓ ਦਿਖਾਉਣੀ ਸਟਾਰਟ ਕਰਦੇ ਹਾਂ। ਕਾਫੀ ਪੀਸ ਨੇ ਆਪਣੇ ਕੋਲੇ ਕੁਆਂਟੀਟੀ 'ਚ, ਜਿੱਦਾਂ ਤੁਸੀਂ ਮਰਜ਼ੀ ਬਾਏ ਕਰ ਸਕਦੇ ਹੋ। ਪੇਮੈਂਟ ਦਾ ਜਿਹੜਾ ਮੈਥਡ ਆਪਣਾ ਰਹਿਣ ਵਾਲਾ ਆਨਲਾਈਨ, ਆਨਲਾਈਨ ਪੇਮੈਂਟ ਕਰਕੇ ਤੁਸੀਂ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ। ਸਟੱਫ ਦੀ ਇੱਕ ਪਰਸੈਂਟ ਦੀ ਵੀ ਟੈਨਸ਼ਨ ਨਾ ਲਿਓ, ਕਿਉਂਕਿ ਪਿਓਰ ਹੰਡਰਡ ਪਰਸੈਂਟ ਕਾਟਨ ਆ ਗਈ ਇਹ। ਚੈੱਕ ਕਰ ਸਕਦੇ ਹੋ ਤੁਸੀਂ। ਬਾਟਮ ਜਿਹੜੀ ਰੱਖੀ ਹੋਈ ਆ, ਉਹ ਵੀ ਬਹੁਤ ਜ਼ਿਆਦਾ ਸੋਹਣੀ ਰੱਖੀ ਹੋਈ ਆ। ਆਪਾਂ ਨੇੜੇ ਤੋਂ ਤੁਹਾਨੂੰ ਦਿਖਾ ਦਿੰਨੇ ਆ। ਬਹੁਤ ਜ਼ਿਆਦਾ ਵਧੀਆ ਬਾਟਮ ਰੱਖੀ ਹੋਈ ਆ। ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ ਵੀ ਤੁਹਾਨੂੰ ਸਾਡੇ ਸੂਟਾਂ ਦੀ ਕਲੈਕਸ਼ਨ ਕਿੱਦਾਂ ਦੀ ਲੱਗ ਰਹੀ ਹੈਗੀ। ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ, ਅੱਗੇ ਆਪਣੇ ਭੈਣ ਭਰਾਵਾਂ ਤੱਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਅਗਲਾ ਜਿਹੜਾ ਸੂਟ ਦਿਖਾਵਾਂਗੇ ਆਪਾਂ ਤੁਹਾਨੂੰ, ਇਹ ਦਿਖਾਵਾਂਗੇ ਕਾਪਰ ਜਿਹੇ ਸ਼ੇਡ ਤੇ। ਇਹਦੇ ਨਾਲ ਵੀ ਰੱਖੀ ਹੋਈ ਹੈ ਆਪਣੀ white contrast bottom, white contrast bottom ਰੱਖੀ ਹੋਈ ਹੈ ਇਹਦੇ ਨਾਲ ਵੀ। ਅਗਲਾ ਜਿਹੜਾ ਆ ਗਿਆ ਗ੍ਰੀਨ ਫਰੋਜੀ, ਇਹਦੇ ਨਾਲ ਵੀ ਰੱਖੀ ਹੋਈ ਹੈ ਆਪਣੀ ਵਾਈਟ ਬਾਟਮ।
ਬਾਟਮ ਨੇ ਜਿਹੜੇ ਸਾਰੀਆਂ ਵਰਕ ਵਾਲੀਆਂ ਮਿਲਣਗੀਆਂ। ਵਾਈਟ ਬਾਟਮਾਂ ਦੇ ਨਾਲ ਹੀ ਆਪਾਂ ਅੱਜ ਤੁਹਾਨੂੰ ਸੂਟ ਦਿਖਾਵਾਂਗੇ, ਚੈੱਕ ਕਰ ਸਕਦੇ ਹੋਗੇ। ਪਿਓਰ ਕਾਟਨ ਦੇ ਨਾਲ ਚਿਕਨ ਦੀ ਬਾਟਮ ਮਿਲਣੀ ਆ, ਬਾਟਮ 'ਚ ਸਾਰੇ ਵਰਕ ਮਿਲਣਾਗਾ, ਚੈੱਕ ਕਰ ਸਕਦੇ ਹੋ। ਪਲਾਜੋ ਵੀ ਬਣਾ ਸਕਦੇ ਹੋ ਤੁਸੀਂ ਇਹਦੀ, ਸਟ੍ਰੇਟ ਸਲਵਾਰ ਵੀ ਬਣਾ ਸਕਦੇ ਹੋ। ਇੱਦਾਂ ਦਾ ਵਰਕ ਹੈਗਾ। ਆਹ ਵਾਲੀ ਰਹਿਣ ਵਾਲੀ ਆ ਸ਼ਰਟ। ਅਗਲਾ ਜਿਹੜਾ ਸਟੱਫ ਆ ਗਿਆ, ਡਿਜ਼ਾਈਨ ਆ ਗਿਆ ਆਪਣੇ ਕੋਲੇ, ਇਹ ਆ ਗਿਆ ਓਨੀਅਨ ਸ਼ੇਡ ਤੇ। ਇਹ ਓਨੀਅਨ ਸ਼ੇਡ ਤੇ ਆ ਗਿਆ। ਇਹਦੇ ਨਾਲ ਵੀ ਰੱਖੀ ਹੋਈ ਆ ਆਹ ਵਾਲੀ ਬਾਟਮ। ਬਹੁਤ ਜ਼ਿਆਦਾ ਪਿਆਰੀ ਜਿਹੀ ਡਿਜ਼ਾਈਨਿੰਗ ਦੇ ਨਾਲ ਮਿਲਣੀ ਆ ਤੁਹਾਨੂੰ ਆਹ ਵਾਲੀ ਬਾਟਮ, ਚੈੱਕ ਕਰ ਸਕਦੇ ਹੋ। ਇਹਨਾਂ ਵਿੱਚੋਂ ਤੁਹਾਨੂੰ ਕੋਈ ਵੀ ਪੀਸ ਪਸੰਦ ਆ, ਆਪਣਾ ਆਰਡਰ ਕਨਫਰਮ ਕਰ ਸਕਦੇ ਹੋ ਤੁਸੀਂ। ਅਗਲਾ ਜਿਹੜਾ ਆ ਗਿਆ ਫਰੋਜੀ ਦੇ ਨਾਲ ਆਫ ਵਾਈਟ ਬਾਟਮ, ਫਰੋਜੀ ਦੇ ਨਾਲ ਆਫ ਵਾਈਟ ਬਾਟਮ ਆ ਗਈ। ਇਹ ਦੋ ਸੂਟ ਤੁਹਾਨੂੰ ਪੰਦਰਾਂ ਸੌ ਦੇ ਪੈਣੇ ਨੇ, ਸਿੰਗਲ ਪੀਸ ਪੈਣਾ ਤੁਹਾਨੂੰ ਅੱਠ ਸੌ ਦਾ। ਦੋ ਪੀਸ ਤੁਹਾਨੂੰ ਪੰਦਰਾਂ ਸੌ ਦੇ ਪੈਣਗੇ, ਵਿੱਚ ਹੀ ਸ਼ਿਪਿੰਗ ਰਹਿਣੀ ਹੈਗੀ ਦੋ ਸੂਟਾਂ ਦੇ, ਪੰਦਰਾਂ ਸੌ ਦੇ ਵਿੱਚ ਹੀ ਸ਼ਿਪਿੰਗ ਰਹਿਣੀ ਹੈ। ਜੇ ਤੁਸੀਂ ਇਕੱਲੀ ਬਾਟਮ ਲੈਣ ਬਾਜ਼ਾਰ 'ਚੋਂ ਜਾਵੋਗੇ ਤਾਂ ਤੁਹਾਨੂੰ ਪੰਜ ਛੇ ਸੌ ਤੋਂ ਘੱਟ ਬਾਟਮ ਨਹੀਂ ਮਿਲਣੀ। ਚਲੋ ਜੀ, ਇਹ ਸੀ ਅੱਜ ਵਾਲੀ ਆਪਣੀ ਵੀਡੀਓ। ਆਪਣੇ ਕਾਰਿਆ ਵਿੱਚ ਫੋਨ ਜ਼ਰੂਰੀ, ਕੱਟ ਕਰਦੇ ਹਾਂ ਆਪਾਂ ਵੀਡੀਓ। ਇਹਨਾਂ ਦੇ ਵਿੱਚ ਤੁਹਾਨੂੰ ਕੋਈ ਵੀ ਪੀਸ ਪਸੰਦ ਆ ਤਾਂ ਤੁਸੀਂ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ। ਸਕਰੀਨ ਤੇ ਆਪਾਂ ਨੰਬਰ ਲਾਵਾਂਗੇ। ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।